ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਸੇਮਾ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ, ਬਾਈ ਮਨਜਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੇ ਕੱਦ ਕਾਠ ਵਾਲੀ ਮਿੱਤਰੋ ਮੱਝ ਦਿਖਾ ਰਹੇ ਹਾਂ। ਚੰਗੀ ਵੇਲ ਹੈ, ਚੰਗਾ ਵਜਨ ਹੈ, ਫੇਸ ਕੁਆਲਿਟੀ ਚੰਗੀ ਆ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ। ਤੇ ਪਿਛਲੇ ਸੂਇਆਂ ਦਾ ਬਾਈ ਕਹਿੰਦਾ ਵੀ ਦੁੱਧ ਦਾ ਰਿਕਾਰਡ ਵੀ ਮਿੱਤਰੋ ਚੰਗਾ ਰਿਹਾ। ਠੰਡੀ ਸੀਲ ਵੀ ਫੁੱਲ ਹੈ ਤੇ ਥਣ ਲੇਵੇ ਦੀ ਵੈਸੇ ਸਾਫ ਆ, ਇੱਕ ਥੋੜਾ ਜਿਹਾ ਥਣ ਦੇ ਵਿੱਚ ਬੈਠਣ ਉੱਠਣ ਦੇ ਨਾਲ ਭਲਾ ਵਾਂਗੂ ਹੈ। ਤੇ ਵਜਨ ਚੰਗਾ, ਕੱਦ ਕਾਠ ਚੰਗਾ ਤੇ ਸਿਹਤ ਪੱਖੋਂ ਵੀ ਮਿੱਤਰੋ ਸੋਹਣੀ ਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਬਾਈ ਦੇ ਨਾਲ ਕਰਾਂਗੇ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਪਿਛਲੇ ਸੂਏ ਦਾ ਜਿਹੜਾ ਦੁੱਧ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਤੇ ਚੰਗੀ ਸੰਭਾਈ ਆ। ਤੇ ਬਾਈ ਕੋਲੇ ਜਿੰਨੇ ਵੀ ਪਸ਼ੂ ਬਾਈ ਕਹਿੰਦਾ ਵੇਚੇ ਆ, ਮੁੱਢਲੇ ਚੰਗੇ ਦੁੱਧ ਵਾਲੇ ਆ। ਤੇ ਐਵੇਂ ਨਾ ਵੀ ਲੱਖ ਕੁ ਰੁਪਈਏ ਦਾ ਰੇਟ ਕਰ ਦਿਆ ਕਰੋ, ਕੋਈ ਕਮੈਂਟ ਕਰਦਾ ਕੋਈ 70, ਕੋਈ 90, ਕੋਈ ਲੱਖ। ਪਸ਼ੂ ਵੀ ਮਿੱਤਰੋ ਦੇਖ ਲਿਆ ਕਰੋ, ਫੇਰ ਕਮੈਂਟ ਕਰ ਲਿਆ ਕਰੋ। ਤੇ ਥਣਾਂ ਦੀ ਬਣਤਰ ਬਹੁਤ ਚੰਗੀ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਬਾਈ ਵਧੀਆ, ਤੁਸੀਂ ਦੱਸੋ।
ਆਪਣਾ ਨਾਮ ਹੈਗਾ ਮਨਜਿੰਦਰ, ਹਨਾ?
ਮਨਜਿੰਦਰ ਬਾਈ।
ਤੇ ਪਿੰਡ ਬੁਰਜ ਸੇਮਾ।
ਬੁਰਜ ਸੇਮਾ।
ਨੇੜੇ ਕਿਹੜੇ ਕਿਹੜੇ ਪਿੰਡ ਹੈ?
ਨੇੜੇ ਪਿੰਡ ਜੋਧਪੁਰ ਪਾਖਰਾ ਵੀਰ ਜੀ ਇੱਕ।
ਹਾਂਜੀ।
ਤੇ ਇੱਕ ਤਲਵੰਡੀ ਸਾਬੋ ਨੇੜੇ ਆਪਣੇ।
ਤਲਵੰਡੀ ਸਾਬੋ ਇੱਥੋਂ ਕਿੰਨੇ ਕਿਲੋਮੀਟਰ ਹੋਊ?
7 ਕਿਲੋਮੀਟਰ ਹੈ ਬਈ।
7 ਕਿਲੋਮੀਟਰ।
ਹਾਂਜੀ।
ਠੀਕ ਹੈ। ਅੱਜ ਆਪਾਂ ਇਹ ਜਿਹੜੀ ਮੱਝ ਦਿਖਾਈ ਆ ਨਾ, ਇਹਦਾ ਸੂਆ ਕਿਹੜਾ ਜੀ ਪਹਿਲਾਂ ਤਾਂ?
ਹਾਂਜੀ ਵੀਰ ਜੀ। ਇਹਦਾ ਤੀਜਾ ਸੂਆ ਸੂਣਾ ਹੈ ਮੱਝ ਨੇ।
ਤੀਜਾ ਸੂਆ ਸੂਣਾ ਹੈ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ 30 ਤਰੀਕ ਨੂੰ ਦਿਨ ਪੂਰੇ ਜੀ।
30 ਤਰੀਕ ਨੂੰ?
30 ਤਰੀਕ ਨੂੰ ਦਿਨ ਪੂਰੇ ਜੀ, ਆਪਣੀ ਘਰ ਦੀ ਝੋਟੀ ਹੈ।
ਠੀਕ ਹੈ।
ਹਾਂਜੀ।
ਤੇ ਜੇ ਆਪਾਂ ਇਹਦੀ ਮਾਂ ਦਾ ਗੱਲ ਕਰੀਏ, ਕਿੰਨਾ ਕੁ ਦੁੱਧ ਸੀ ਤੇ ਇਹਨੇ
ਇਹਦੀ ਮਾਂ ਦਾ 16 ਲੀਟਰ ਸੀਗਾ ਜੀ, ਆਪਣੇ ਕੋਲ 6-7 ਸੂਏ ਰਹੀ ਹੈ। ਤੇ ਉਹਦੀਆਂ ਸਾਰੀਆਂ ਝੋਟੀਆਂ ਪਹਿਲੇ ਸੂਏ 13-14 ਲੀਟਰ ਤੋਂ ਹੀ ਚੱਲੀਆਂ।
ਠੀਕ ਹੈ। ਠੀਕ ਹੈ।
ਦੂਜੇ ਸੂਏ ਨੇ 18 ਲੀਟਰ ਆਪਣੇ ਕੋਲ ਦਿੱਤਾ ਦੁੱਧ। ਇਸ ਵਾਰੀ ਤੀਜੇ ਸੂਏ ਸੂਣ ਵਾਲੀ ਹੈ।
18 ਜਦੋਂ ਆਪਾਂ ਕਹਿ ਦਿੰਦੇ ਹਾਂ ਨਾ, ਹਰ ਬੰਦਾ ਕਮੈਂਟ ਕਰਦਾ ਵੀ 18 ਵਾਲੀਆਂ, 18 18 ਹੀ ਗੱਲ ਚੱਲੀ ਜਾਂਦੀ ਹੈ।
ਹਾਂਜੀ। 18 ਤੇ ਵੀਰ ਜੀ ਆਪਾਂ ਆਰਾਮ ਨਾਲ ਹੀ ਦਿੰਦੀ ਹੈ।
ਹਾਂਜੀ।
ਹਾਂ, ਆਰਾਮ ਨਾਲ ਹੀ ਦਿੰਦੀ ਹੈ, ਕੋਈ ਚੱਕਰ ਨਹੀਂ। ਬਾਕੀ ਸਵਾ ਕੇ ਆਪਾਂ ਚਵਾ ਵੀ ਦੇਵਾਂਗੇ ਨਾ।
ਠੀਕ ਹੈ।
ਹਾਂ, 18 ਤਾਂ ਘੱਟੋ ਘੱਟ ਹੀ 20 ਵੀ ਚਵਾ ਦਾਂਗੇ।
ਜੇ ਕੋਈ ਵੀ ਕਮੈਂਟ ਜਾ ਕਰੂਗਾ, ਠੀਕ ਹੈ, ਆ ਕੇ
ਹਾਂ, ਤਾਂ ਉਹਨੂੰ ਕਹਿ ਦਾਂਗੇ, ਚਵਾ ਵੀ ਦੇਵਾਂਗੇ।
ਤਸੱਲੀ ਕਰ ਲਿਆ ਆ ਕੇ।
ਪੂਰੀ ਤਸੱਲੀ ਕਰਾ ਦਾਂਗੇ।
ਕਿੰਨੇ ਕੁ ਦਿਨਾਂ ਤੋਂ ਦੁੱਧ ਤੇ ਆ ਜਾਂਦੀ ਹੈ?
ਦੁੱਧ ਤੇ ਬਈ 8 ਦਿਨਾਂ ਦੇ ਵਿੱਚ ਵਿੱਚ ਆ ਜਾਂਦੀ ਹੈ।
ਆਮ ਤਾਂ 15 ਦਿਨ ਲੈਂਦਾ ਪਸ਼ੂ।
ਨਹੀਂ, 8-9 ਦਿਨਾਂ ਚ ਮੱਝ ਆ ਜਾਂਦੀ ਹੈ ਵੱਡੀ। ਪਹਿਲੇ ਸੂਏ ਵਾਲੀ ਮੱਝ ਵੱਧ ਟਾਈਮ ਲੈ ਜਾਂਦੀ ਹੈ।
ਠੀਕ ਹੈ।
ਵੱਡੀ ਮੈਂਹ 8-9 ਦਿਨਾਂ ਚ ਆਰਾਮ ਨਾਲ ਆ ਜਾਂਦੀ ਹੈ।
ਇਹ ਹੁਣ ਮਤਲਬ ਤੀਜੇ ਸੂਏ ਸੂਣਾ।
ਇਹ ਤੀਜੇ ਸੂਏ ਸੂਣਾ ਹੈ।
ਤੇ ਕਿਹੜਾ ਟੀਕਾ ਲੱਗਾ ਜੀ ਇਹਦੇ?
ਇਹ 10-26-99 ਲੱਗੇ ਜੀ।
10-26-99।
99, ਹਾਂਜੀ।
ਠੀਕ ਹੈ। ਤੇ ਇਹਦਾ ਮਾਂ ਦਾ 16 ਲੀਟਰ ਸੀ?
ਇਹਦੀ ਮਾਂ ਦਾ 16 ਲੀਟਰ ਸੀ।
ਠੀਕ ਹੈ। ਇਹਦੀਆਂ ਜਿਹੜੀਆਂ ਭੈਣਾਂ ਸੀ?
ਇਹਦੀ ਭੈਣ ਇਹ ਤੋਂ ਛੋਟੀ ਸੀ ਸੁਲਤਾਨ ਦੀ।
ਠੀਕ ਹੈ।
ਉਹਨੇ ਦੂਜੇ ਸੂਏ 21 ਕਿਲੋ ਦਿੱਤਾ ਹੈ ਤੇ ਡੱਬਵਾਲੀ ਕੋਲ ਖੜੀ ਵੀ ਹੈ ਆਪਣੇ ਕਿਸੇ ਖਾਸ ਰਿਸ਼ਤੇਦਾਰੀ 'ਚ। ਪਹਿਲੇ ਸੂਏ 16 ਲੀਟਰ ਦੁੱਧ ਦਿੱਤਾ ਸੀ ਉਹ ਝੋਟੀ ਨੇ।
21 ਵਾਲੀ ਗੱਲ ਤਾਂ ਬਾਹਲੀ ਵੱਡੀ ਜਿਹੀ ਲੱਗਦੀ ਹੈ।
ਹਾਂ, ਬਹੁਤ ਵੱਡੀ ਲੱਗਦੀ ਹੈ, ਪਰ ਦਿੱਤਾ ਝੋਟੀ ਨੇ।
ਠੀਕ ਹੈ।
ਹਾਂ, ਮੱਝ ਨੇ।
ਕਿਉਂਕਿ ਮਿੱਤਰੋ, ਮੈਂ ਨਹੀਂ ਕਹਿੰਦਾ, ਕਿਉਂਕਿ ਜਿਹੜਾ ਮੌੜ ਹਲਕਾ ਹੈ, ਰਾਮਪੁਰਾ ਹਲਕਾ ਹੈ, ਤੇ ਜਾਂ ਆਪਾਂ ਗੱਲ ਕਰਦੇ ਹਾਂ ਵੀ ਭੁੱਚੋ ਦਾ ਜਿਹੜਾ ਏਰੀਆ, ਗੋਬਿੰਦਪੁਰਾ ਆ ਜਾਂਦਾ, ਇੱਧਰਲੇ ਪਾਸੇ ਚੌ ਆ ਜਾਂਦਾ, ਇਹ ਜਿਹੜੇ ਕਾਫੀ ਪਿੰਡ ਹੈ ਜਿਵੇਂ ਘਣੀਆਂ, ਮਲੂਕਾ, ਇਹਨਾਂ ਪਿੰਡਾਂ ਦੇ ਵਿੱਚ ਮਿੱਤਰੋ ਚੰਗੇ ਤੋਂ ਚੰਗੇ ਦੁੱਧ ਵਾਲੀਆਂ ਮੱਝਾਂ ਨੇ, ਕਿਉਂਕਿ ਜਿਹੜਾ ਇੱਥੇ ਤਕਰੀਬਨ ਹਰਿਆਣੇ ਦੇ ਨਾਲ ਮਿੱਤਰੋ ਬਾਰਡਰ ਲੱਗ ਜਾਂਦਾ। ਲਿਆਂਦੀ ਕਿੱਥੋਂ ਸੀ ਇਹਦੀ ਮਾਂ?
ਇਹਦੀ ਮਾਂ ਆਪਾਂ ਫੱਗੂ ਮੰਡੀ ਤੋਂ ਲਿਆਂਦੀ ਸੀ।
ਹਰਿਆਣੇ ਚੋਂ?
ਹਰਿਆਣੇ 'ਚ। ਉਹਨੂੰ ਹੋ ਗਏ 8-9 ਸਾਲਾਂ ਦੀ ਗੱਲ ਹੈ ਇਹ ਪਹਿਲਾਂ।
ਠੀਕ ਹੈ। ਠੀਕ ਹੈ।
8-9 ਸਾਲ ਪਹਿਲਾਂ ਲਿਆਂਦੀ ਸੀ।
ਕਿਉਂਕਿ ਆਪਣਾ ਏਰੀਆ ਨਾਲ ਲੱਗਦਾ ਕਰਕੇ ਫਰਕ ਆ, ਹਨਾ?
ਹਾਂਜੀ।
ਆਮ ਤਾਂ ਜਿਹੜੀਆਂ 13-14 ਲੀਟਰ ਵਾਲੀਆਂ ਚੱਲਦੀਆਂ।
ਆਮ ਤਾਂ 13-14 ਲੀਟਰ ਚੱਲਦਾ ਜੀ, 8-8 ਕਿਲੋ ਦਿੰਦੀਆਂ ਪਹਿਲੇ ਸੂਏ।
ਠੀਕ ਹੈ।
ਹਾਂ, ਇਹਨੇ ਪਹਿਲੇ ਸੂਏ 14 ਲੀਟਰ ਦਿੱਤਾ ਸੀ ਆਪਣੇ ਕੋਲ।
ਤੇ ਦੂਜੇ ਸੂਏ 18?
ਦੂਜੇ ਸੂਏ 18 ਹੈ।
ਐਤਕੀਂ 18 ਦੀ ਉਮੀਦ ਹੈ?
18 ਤਾਂ ਆਰਾਮ ਨਾਲ ਦੇਊਗੀ ਦੇਊਗੀ, ਘਟਦੀ ਤਾਂ ਹੈ ਨਹੀਂ।
ਓਕੇ।
ਤੀਜਾ ਸੂਏ।
ਮੁੱਲ ਫਿਰ ਕੀ ਕਰਤਾ ਜੀ?
ਮੁੱਲ ਆਪਾਂ ਫੋਨ ਤੇ ਕਰ ਦਾਂਗੇ।
ਫੋਨ ਤੇ ਕਰਾਂ?
ਫੋਨ ਤੇ ਕਰਾਂਗੇ ਮੁੱਲ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ 95019 43769।
ਹਾਂਜੀ। 9501943700।
69।
ਗੱਲ ਕੀ ਆ ਨਾ, ਮੰਨ ਲਓ ਤੁਸੀਂ ਫੋਨ ਤੇ ਰੇਟ, ਹੁਣ ਰੇਟ ਨਹੀਂ ਦੱਸਿਆ।
ਹਾਂਜੀ।
ਤੁਹਾਨੂੰ ਐ ਨਹੀਂ ਪਤਾ 80,000 ਵਾਲਾ ਲੱਭਿਆ ਲਾ ਕੇ ਖੜ ਜੇ ਫੋਨ।
ਆਪਾਂ ਤਾਂ ਲੱਖ ਤੋਂ ਬਾਹਰ ਵਾਲੇ ਲਾਵੇ, ਘੱਟ ਵਾਲਾ ਤਾਂ ਲਾਵੇ ਨਹੀਂ।
ਠੀਕ ਹੈ।
ਹਾਂਜੀ, ਜਿਹਨੇ ਕੋਈ ਚੰਗੇ ਪੈਸੇ ਲਾਉਣੇ ਆ, ਸ਼ੌਂਕ ਨਾਲ ਉਹੀ ਬੰਦਾ ਫੋਨ ਕਰੇ।
ਠੀਕ ਹੈ। ਹਾਂ, ਕਿਉਂਕਿ ਅਗਲਾ ਕਹਿੰਦਾ ਵੀ ਬਾਈ 80 ਦੀ ਦੇਣੀ ਆ, ਬਾਈ 90 ਦੀ ਦੇਣੀ ਆ।
ਹਾਂਜੀ। ਹਾਂਜੀ।
ਜੇ ਹੁਣ ਰੇਟ ਆਪਾਂ ਫੋਨ ਤੇ ਊਂ ਦੱਸ ਦਿੰਨੇ ਆ, ਠੀਕ ਹੈ, ਫਿਰ ਅਗਲਾ ਓਨੇ ਰੁਪਈਆਂ ਵਾਲਾ ਹੀ ਲਾਉਂਦਾ ਫੋਨ।
ਹਾਂਜੀ। ਠੀਕ ਹੈ ਜੀ, ਨਹੀਂ ਕੋਈ ਗੱਲ ਨਹੀਂ, ਆਪਾਂ ਨੂੰ ਚੰਗੀ ਜਿਹਨੇ ਲੈਣੀ ਹੈ, ਚੰਗੇ ਰੁਪਏ ਲਾ ਕੇ ਉਹੀ ਬੰਦਾ ਲਾਵੇ ਕਾਲ।
ਠੀਕ ਹੈ।
ਹਾਂਜੀ।
18 ਲੀਟਰ ਦੂਜੇ ਸੂਏ ਕੱਢਿਆ।
ਦੂਜੇ ਸੂਏ।
ਤੇ ਹੁਣ ਇਹਦਾ ਸਿਮਨ ਕਿਹੜਾ ਲੱਗਿਆ?
ਇਹਦੇ 10 26 99 ਲੱਗਿਆ ਹੋਇਆ ਹੈ।
10 10 26 99।
10 26 99 ਦਾ ਲੱਗਿਆ।
ਆਪ ਕਿਹੜੇ ਸਿਮਨ ਦੀ ਆ?
ਆਪ ਹੀ ਸਾਨ ਦੀ ਹੈ, ਮਾਈਸਰਖਾਨੇ ਲਿਆ ਸੀ ਕੋਈ ਬੰਦਾ ਹਰਿਆਣੇ ਚੋਂ ਹੀ ਸਾਨ।
ਠੀਕ ਹੈ।
ਰਾਮ ਹੈ, ਤੇ ਉਹਨੇ 6-7 ਸਾਲ ਰੱਖਿਆ ਤੇ ਉਹ ਤੋਂ ਭਰਾ ਕੇ ਲਿਆਂਦੀ ਸੀ ਆਪਾਂ ਮੱਝ, 1500 ਰੁਪਏ ਲੈਂਦਾ ਸੀ ਕੱਲੀ ਭਰਾਈ ਭਰਾਈ।
ਠੀਕ ਹੈ, ਚੰਗਾ ਸੀ।
ਬਹੁਤ ਚੰਗਾ ਸਾਨ ਸੀਗੇ।
ਓਕੇ।
ਹਾਂਜੀ।
ਸੋ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਜ਼ਰੂਰ ਕਰਿਓ। ਮਾੜਾ ਕੱਦ ਦੇ ਨੇੜੇ ਹੋਇਓ ਇਹਦੇ। ਨਾਲ ਤੁਹਾਡੇ ਮੋਢੇ ਤਾਂ ਹੀ ਆਉਂਦੀ ਹੈ ਹਨਾ?
ਆਰਾਮ ਨਾਲ ਹੀ ਆਉਂਦੀ ਹੈ।
ਹਾਂ, ਕਿਉਂਕਿ ਕਈ ਭਰਾ ਕਹਿੰਦੇ ਆ ਜੀ ਬਚੀ ਜੀ ਆ ਜੀ, ਛੋਟੀ ਜੀ ਆ, ਬੇਲ ਵੀ ਬਹੁਤ ਲੰਬੀ ਆ ਨਾ।
ਬਹੁਤ ਲੰਮੀ ਹੈ।
ਸੋ ਸਾਰੇ ਵੀਰਾਂ ਦਾ ਧੰਨਵਾਦ।
ਤੋ।